ਗਰਮ ਹਵਾ ਮਾਰਦਾ
ਇਹਦੇ ਵਿੱਚ ਨਾ ਉਹ Solar Panel ਵਾਲਾ ਇਹਦੇ ਵਿੱਚ ਰੱਖ ਦਿੰਦੇ ਆ, ਉਹ ਐਂ ਲੱਗਦਾ ਜਿੱਦਾਂ ਥੱਲੇ ਤੇ ਪਾਈਪ ਪਾ ਕੇ ਚਲਾਇਆ ਹੁੰਦਾ, ਬਹੁਤ ਸੋਹਣਾ ਪਾਣੀ ਗਿਰੀ ਜਾਂਦਾ ਇਹ। ਉੱਥੇ ਦੇਖਿਆ ਤਾਂ ਮੈਂ ਇਹ ਨਿਊਜ਼ੀਲੈਂਡ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੀ ਇੱਕ ਛੋਟੀ ਯਾਤਰਾ ਸ਼ੁਰੂ ਹੋਣ ਲੱਗੀ ਆ, ਜਿਹਦੇ ਵਿੱਚ ਵੱਡੀ ਭਾਬੀ ਮੈਡਮ ਮਹਿਕ ਚੱਲੇ ਥਾਰ ਲੈ ਕੇ। ਦੇਖਦੇ ਰਹੋ। ਪੋਹ ਪੋਹ ਰਿੰਨੀ ਮਾਂਹ ਖਾਧੀ, ਉਹ ਦਿਖਾ ਦਿੰਦੇ ਆ।
ਹਾਂਜੀ।
ਮੈਂ ਪਿਛਲੀ ਵਾਰ ਵੀ ਦਿਖਾਈ ਹੈ, ਪੋਹ ਮਹੀਨੇ 'ਚ ਖੀਰ ਬਣਾਈ ਤੀ ਤੇ ਮਾਘ 'ਚ ਖਾਧੀ ਹੈ, ਦਿਖਾਉਂਦਾ ਤੁਹਾਨੂੰ। ਤੇ ਮੈਂ ਗੱਡੀ ਕੱਢ ਲਾ ਤੂੰ ਬਾਹਰ, ਤੇ ਭਾਬੀ ਗੱਡੀ ਚਲਾਊਗੀ ਅੱਜ, ਭਾਬੀ ਨੂੰ ਫੜਾ। ਇਹ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਡੇ ਵੱਲ ਵੀ ਇੱਦਾਂ ਹੀ ਕਰਦੇ ਆ। ਇਹ ਨਾ ਜਾਣੀ ਕਿ ਦੂਜੇ ਦਿਨ ਮਹੀਨਾ ਚੇਂਜ ਹੋ ਜਾਂਦਾ, ਜਾਂ ਪੋਹ 'ਚ ਰਿੰਨੀ ਦੀ ਇਹ ਤੇ ਮਾਘ 'ਚ ਖਾਧੀ ਅਸੀਂ ਇਹ। ਪੋਹ ਰਿੰਨੀ ਮਾਘ ਖਾਧੀ, ਇਹਨੂੰ ਕਹਿੰਦੇ ਖੀਰ ਇਹ। ਇਹ ਸਾਡੇ ਕੋਲ ਛੋਟਾ ਜਿਹਾ ਰਿਵਾਜ ਆ, ਜਾਣੀ ਕਿ ਸ਼ਗਨ ਵੀ ਕਹਿ ਦਿੰਦੇ ਆ। ਤੇ ਹੁਣ ਚੱਲੇ ਸੀ ਫੈਮਿਲੀ ਦੇ ਨਾਲ ਗੁਰੂ ਘਰ ਦਰਸ਼ਨ ਕਰਨ, ਸੰਗਰਾਂਦ ਦਾ ਦਿਹਾੜਾ ਅੱਜ। ਪਹਿਲਾਂ ਜਿਹੜਾ ਪਰਨਾ ਮੈਂ ਪੁਰਾਣੇ ਸਟਾਈਲ 'ਚ ਬੰਨ੍ਹਦਾ ਤਾ, ਤੇ ਅੱਜ ਫਿਰ ਮੈਂ ਦੂਜੇ ਸਟਾਈਲ 'ਚ ਬੰਨਿਆ, ਗੋਲ ਗੋਲ ਪਰਨਾ, ਜਿੱਦਾਂ ਉਹ ਬਾਬੇ ਬੰਨ੍ਹਦੇ ਹੁੰਦੇ ਆ। ਕੱਢ ਲੈ ਭਾਈ ਜੀ, ਠੰਡ ਆ ਗਿਆ ਕਿ ਠੰਡ 'ਚ ਮੋਟਰਸਾਈਕਲ ਚੱਕੀ ਫਿਰਦੇ ਭਾਈ, ਜਿਹੜਾ ਨੇ ਕੰਮ ਕਰਨਾ ਤਾਂ ਚੱਕਣਾ ਹੀ ਆ। ਬਹੁਤ ਧੁੰਦ ਪਈ ਹੋਈ ਆ, ਮੈਂ ਕਿਹਾ ਹਿਸਾਬ ਨਾਲ ਚੱਲੀ, ਕੋਈ ਭਜਾਉਣ ਦੀ ਲੋੜ ਨਹੀਂ ਹੈ, ਭਾਵੇਂ ਅੱਧਾ ਘੰਟਾ ਅੱਧਾ ਲੱਗ ਜਾਵੇ।
ਹੌਲੀ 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 ਚੱਲਣਾ।
ਕੁਛ ਵੀ ਨਹੀਂ ਦਿਖਦਾ।
ਮੈਂ ਦੇਖ ਕੇ ਉਹ ਤੇ ਦਿਖਦੇ ਵੀ ਨਹੀਂ ਸਾਹਮਣੇ ਜਾਂਦੇ ਬੰਦੇ ਆ। ਮੈਂ ਆਰਾਮ ਨਾਲ ਚੱਲੀ ਚੱਲ, ਕੋਈ ਕਾਹਲੀ ਨਹੀਂ ਹੈਗੀ। ਬਾਹਰ ਨਹੀਂ ਗਏ ਇਹਦੀ ਰਾਤ ਦੀ ਵੀ ਫੋਗੀ ਹੋਊਗਾ ਅੱਜ ਦਾ ਦਿਨ ਜ਼ਿਆਦਾ।
ਕੱਲ ਸੋਹਣੀ ਧੁੱਪ ਨਿਕਲ ਆਈ ਸੀ, ਕੱਪੜੇ ਸੁੱਕ ਗਏ ਸਾਰੇ।
ਹਾਂ, ਕੱਲ ਉਹੀ ਧੁੱਪਾਂ ਕਰਕੇ ਪਈ ਹੈ ਧੁੰਦ ਅੱਜ ਜ਼ਿਆਦਾ।
ਹਾਂ,
ਕੱਲ ਧੁੱਪਾਂ ਨਿਕਲੀ ਤਾਂ ਕਰਕੇ ਪਈ ਨਹੀਂ ਧੁੰਦ ਜ਼ਿਆਦਾ।
ਕੋਈ ਖੜ ਜਾ ਪੰਜ ਸੱਤ ਮਿੰਟ, ਕੋਈ ਜ਼ਰੂਰੀ।
ਜਾਂ ਮੈਂ ਕਿਹਾ ਜਾਇਆ ਜਾਇਆ ਜਾਇਆ, ਉਹ ਨਾ ਮੋਟਰਸਾਈਕਲ ਫਸਾ ਲਿਆ ਨਾ, ਕੱਢ ਲਿਆ ਕੱਢ ਲਿਆ ਕੱਢ ਲਿਆ, ਮੈਂ ਕਿਹਾ ਉਹਨੇ ਕੱਢ ਲਿਆ ਕੱਢ ਲਿਆ ਕੱਢ ਲਿਆ ਕੱਢ ਲਿਆ।
ਕੱਢ ਲੈਣਾ ਇਹਨੇ ਨਾ। ਆ ਜਾ ਆ ਜਾ ਆ ਜਾ।
ਮੈਂ ਉਹਨੂੰ ਭੇਜਿਆ ਤਾਂ ਮੈਂ ਕਿਹਾ ਥੋੜੀ ਮਦਦ ਕਰਿਆ ਉਹਦੀ। ਰੇਲਵੇ ਫਾਟਕ ਲੱਗ ਗਿਆ। ਯਾਤਰੂ ਮਾਲ ਗੱਡੀ ਇੱਕ ਹੋਰ ਟ੍ਰੇਨ ਕ੍ਰੋਸ ਕਰਵਾਈ ਫਿਰ। ਤੇ ਆਹ ਦੇਖੋ ਇੱਧਰ ਲੈ ਦੂਜੇ ਪਾਸੇ ਤੇ ਮਾਲ ਗੱਡੀ, ਇੱਕ ਮੈਂ ਤਾਂ ਉਹੀ ਤਾਂ ਨਹੀਂ ਮੁੜਿਆ ਹੀ।
ਨਾ, ਉਹ ਹੋਰ ਤਰ੍ਹਾਂ ਦੇ ਡੱਬੇ ਸੀ।
ਹਾਂ,
ਇਹ ਬੰਦ ਆ ਉੱਪਰ ਤੇ ਉਹ ਖੁੱਲ੍ਹਾ।
ਹਾਂ, ਉਹ ਖੁੱਲੇ।
ਅੱਛਾ, ਜਿੰਨੇ ਜਲਦੀ ਘਰ ਤੋਂ ਚੱਲੇ ਉਨੇ ਹੀ ਇਹਨਾਂ ਨੇ ਪਛਾਲੀ ਕਰਤਾ ਵੀ ਟਾਈਮ ਨਾਲ ਮੱਥਾ ਟੇਕਾਂ ਤੇ ਚੱਲ।
ਛੋਟੀ ਹੋਤੀ ਤਾਂ ਥੋੜੀ ਲੱਗੇ ਨਾ।
ਛੋਟੀ ਉਹਦੀ ਤਾਂ ਛੋਟੀ ਉਹਦੀ ਇਹ ਤਾਂ
ਹਾਂ, ਪਹਿਲੀ ਵੱਡੀ
ਮੈਂ ਕਹਿੰਦਾ ਹੁਣ ਹੋਰ ਨਾ ਕਹੋ ਚੱਕਦੇ ਯਾਰ ਹੁਣ ਤਾਂ ਇਹ
ਕਿਤੇ ਤੀ ਵੀ ਕ੍ਰੋਸ ਕਰਾਉਣ ਲੱਗ ਜਾਵੇ।
ਚੱਕੂਗਾ ਨਹੀਂ
ਦੇਖੋ
ਆਇਆ ਵਾ, ਗੱਡੀ ਨੇ ਸਟਾਰਟ ਜਿਹਾ ਹੋ ਗਈਆਂ।
ਭਾਈ ਆਏ ਨੇ।
ਮੈਨੂੰ ਲੱਗਦਾ ਇੱਕ ਹੋਰ ਕ੍ਰੋਸ ਕਰਾਊਗਾ।
ਤੇਰੇ ਆਵੇ ਐ
ਚੱਕਿਆ।
ਸ਼ੁਕਰ ਹੈ ਸ਼ੁਕਰ ਹੈ ਸ਼ੁਕਰ ਹੈ।
ਉਹੀ ਘੁਮਾਉਣੇ ਵਾਲੇ ਇਸ ਦਿਨ ਨਾ ਮੈਂ
ਹਾਂ
ਹਾਂ, ਪਰ
ਹੈ ਪਰ ਅੰਦਰ ਹੀ।
ਅੰਦਰ ਕਰਤਾ ਸਿਸਟਮ,
ਅੰਦਰ ਲੈ ਗਏ ਉਹ, ਪਹਿਲਾਂ ਬਾਹਰ ਹੁੰਦਾ ਤਾ।
ਹਮ।
ਅੰਦਰ ਕਰ।
ਠੰਡ ਦੇ ਮਾਰਿਆ ਨੇ।
ਚਲੋ ਟੇਕੀ ਜਾ ਕੇ ਮੱਥਾ ਭਾਈ। ਪੁੱਜ ਗਏ ਜੀ ਬਿੰਦਰਖ ਅਸੀਂ, ਤੇ ਹੋਰ ਦੋ ਤਿੰਨ ਦੋ ਤਿੰਨ ਘੰਟੇ ਤੱਕ ਪੂਰਾ ਇੱਥੇ ਸੰਗਤ ਆ ਜਾਣੀ ਆ, ਪੂਰਾ ਚਾਰੇ ਪਾਸੇ ਭਰ ਜਾਣਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸਜਾਇਆ ਹੋਇਆ। ਇਕੱਠੇ ਬੈਠੋਗੇ ਹੁਣ ਤੁਸੀਂ, ਪਿੱਛੇ ਬੈਠੋ, ਮੈਂ ਤਾਂ
ਹਾਂ, ਇੱਕ ਵਾਰ ਕਾਰਨ ਨੇ ਜਿੱਦ ਫੜ ਲਈ ਸੀ, ਏ ਮੰਮੀ ਤੂੰ ਬੈਠ ਮੂਹਰੇ।
ਹਾਂ
ਜੈਸਮੀਨ ਦਾ ਬਾਪ ਗੱਡੀ ਚਲਾਵੇ, ਏ ਮੰਮੀ ਇਹ ਨਹੀਂ ਬੈਠੂਗੀ, ਤੂੰ ਬੈਠੂਗੀ।
ਹਾਂ। ਲੋ ਵੀ ਉਮੇ ਚਾਚੇ, ਅਸੀਂ ਭਾਈ ਚੱਲੇ, ਤੁਸੀਂ ਤੁਹਾਡਾ ਗੇਟ ਨਹੀਂ ਖੁੱਲਿਆ ਹੈਗਾ। ਅਸੀਂ ਦੋ ਤਿੰਨ ਵਾਰੀ ਖੜਕਾ ਲਿਆ, ਤੁਸੀਂ ਰਾਤ ਦੀ ਸੇਵਾ ਕਰਦੇ ਨੂੰ ਸੁੱਤੇ ਪਏ ਹੋਣੇ ਮੈਨੂੰ ਲੱਗਦਾ। ਮੈਸੇਜ ਵੀ ਕਰਿਆ ਤੁਹਾਨੂੰ ਮੈਂ, ਪਰ ਤੁਹਾਡਾ ਰਿਪਲਾਈ ਆ ਗਿਆ। ਹੁਣ ਤੱਕ ਹਾਲੇ ਉੱਠੇ ਨਹੀਂ। ਗੇਟ ਮੈਂ ਦੋ ਤਿੰਨ ਵਾਰੀ ਖੜਕਾ ਲੈਣਾ। ਮੈਂ ਗੇਟ ਖੜਕਾਈ ਜਾਂਦਾ, ਕੋਈ ਖੋਲਦਾ ਨਹੀਂ ਹੈਗਾ ਕੋਈ ਵੀ।
ਠੀਕ ਆ ਜੀ।
ਮੈਂ ਗੇਟ ਖੜਕਾਈ ਜਾਂਦਾ।
ਬਾਜੀ ਕਰੀ ਤੇ।
ਹਾਂ, ਚਲ ਹੁਣ ਜਾਣ ਦੇ ਬੁੱਗੇ, ਇੱਧਰ ਤਿਆਰੀ ਖਿੱਚਣੀ ਸੀ ਮੜਿਆ ਸਹੁਰੇ ਜਾਣਾ, ਫਿਰ ਮਾਰਦੇ ਗੇੜਾ।
ਹਾਂ ਜੀ ਹਾਂ। ਅੱਛਾ ਜੀ, ਲਓ ਭੋਗ ਲੈ ਲਓ ਫਿਰ।
ਭੋਗ ਅਸੀਂ ਲਿਆ, ਚੱਲ ਭੋਗ ਲੈ ਲੈ, ਭੋਗ ਲੈ ਲੈਂਦੇ ਆ। ਲੈ ਭਾਈ, ਇੱਕ ਮੁੰਡਾ ਮਿਲਿਆ, ਹਾਜ਼ਰੀ ਲੱਗ ਗਈ ਸਾਡੀ। ਬਸ ਅਸੀਂ ਵੰਡ ਲੈਣਾ ਸੀ ਹੁਣ ਅਸੀਂ। ਬਸ ਠੀਕ ਹੈ, ਠੀਕ ਵੰਡ ਲੈਣਾ। ਆ ਲੈ ਵੰਡ ਲਿਓ।
ਆ ਜਾਂਦੇ ਘਰਾਂ।
ਨਹੀਂ ਬਸ ਹੁਣ ਚੱਲੀਏ ਬੁੱਗੇ, ਮੈਂ ਨਾ ਉੱਥੇ। ਲੋ ਭਾਈ, ਖਾ ਲਓ ਪਕੌੜੇ।
ਹਾਂ, ਲੈ ਲੈ
ਲੈਣੇ ਜਸਵੀਰ?
ਦੇ ਲੈ ਲੈ, ਦੋ ਲੈ ਲਓ।
ਲੈ ਲਓ ਲੈ
ਸ਼ੁਕਰੀਆ ਬਾਈ।
ਠੰਡੇ
ਖਾਓ ਗਰਮਾ ਗਰਮ ਪਕੌੜੇ।
ਠੰਡੇ
ਇਹ ਬਾਈ ਤੇ ਲੰਦਾ ਮੈਂ ਬਾਈ ਦਹੀਂ ਇੱਕ ਯਾਰ। ਸ਼ੁਕਰੀਆ ਵੀਰੇ। ਬਸ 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 ਬਸ।
ਹੋਰ ਲੈਣੀ? ਇਹ ਪੀਣੇ ਤੇ ਮੈਂ
ਲਓ ਜੀ, ਮੈਂ ਆਪਣੇ ਸਹੁਰੇ ਪਿੰਡ ਆ ਗਿਆ ਜੀ, ਪਿੰਡ ਬਬਰਾਲੀ। ਕੀ ਕਰਨਾ ਜੀ ਇੱਥੇ?
ਇੱਥੇ ਘਰਾਂ ਜਾ ਕੇ ਹੀ ਦੱਸਦੇ ਆ
ਦੱਸਤਾ ਸੀ ਫਿਰ ਵੀ ਪਤਾ ਲੱਗੇ ਸਾਰਿਆਂ ਨੂੰ।
ਸਾਰੇ।
ਇਹਦੇ ਭਾਈ ਨੇ ਜੇ ਸੰਧਾਰਾ ਦੇਣ ਆਉਣਾ ਸੀ,
ਫਿਰ ਮੈਂ ਹੀ ਰੋਕਤਾ ਤਾਂ ਮੈਂ ਕਿਹਾ ਅਸੀਂ ਕਰਾਲੀ ਵੱਲ ਨੂੰ ਤਾਂ ਆਉਣਾ ਹੀ ਹੈ।
ਉਲਟਾ ਹੋ ਗਿਆ ਕੰਮ ਨਾ।
ਹਾਂ ਵੀ ਚਲ ਅਸੀਂ ਉਹ ਚੱਕ ਲੈ ਜੂਗੇ ਠੰਡ ਚ ਕਾਹਨੂੰ।
ਕਰ ਲਾ ਕਰ ਲਾ ਵੀ ਰੇੜਾ ਸਾਈਡ ਨੂੰ। ਤੁਹਾਡੇ ਪਿੰਡ ਹਾਲੇ ਵੀ ਰੇੜੇ ਚੱਲੀ ਜਾਂਦੇ ਆ।
ਇਹ ਕੱਖਾਂ ਦਾ ਤਾਂ ਆਪਣੇ ਪਿੰਡ ਵੀ ਚੱਲਦੇ ਆ।
ਕਿੱਥੇ, ਸਾਡੇ ਪਿੰਡ ਤਾਂ ਮਾਡਰਨ ਹੋ ਗਿਆ ਹੁਣ।
ਹਾਂ, ਆ ਦੇਖ ਲੈ, ਸਾਡੇ ਤਾਂ ਰੇੜੀਆਂ ਰੇੜੀਆਂ ਖੜੀਆਂ।
ਹੂੰ, ਸਾਡਾ ਪਿੰਡ ਤਾਂ ਬਹੁਤ ਹਾਲਾਤ ਆ। ਇੱਧਰ ਵੀ ਖੜੀ ਕੋ ਪੁਰਾਣੇ ਟਾਈਮ ਦੀ ਖੜੀ ਰੇੜੀ ਆ, ਇੱਧਰ ਹੀ ਬਹੁਤ ਖੜੀ। ਸਾਡਾ ਪਿੰਡ ਤਾਂ ਬਹੁਤ ਮਾਡਰਨ ਆ ਹੁਣ।
ਨਾ ਜੀ, ਕੱਖ ਤਾਂ ਰੇੜਿਆਂ।
ਹੂੰ, ਗੱਡੀ 'ਚ ਪਾਣੀ ਪਾ, ਪਾਣੀ ਖਤਮ ਹੋਇਆ, ਸੀਸਾ ਨਾ ਮਿੱਟੀ ਜਿਹੀ ਲੱਗੀ ਜਾਂਦੀ ਹੈ, ਪਾਣੀ ਪੈਣਾ। ਹਾਂ ਵੀ ਸਤਿ ਸ੍ਰੀ ਅਕਾਲ, ਕਿਵੇਂ ਆ?
ਬਸ ਠੀਕ ਹੈ ਜੀ।
ਠੀਕ ਹੋ? ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੈਂ, ਇਹ ਸਤਿ ਸ਼੍ਰੀ ਅਕਾਲ ਤਾਂ ਬੁਲਾਉਂਦੇ ਨੇ ਇਹ।
ਬਸ ਮਾੜੀ ਜਿਹੀ ਨਮਕੀਨ ਮਿਲੇ।
ਆ ਮੈਂ ਕਿਹਾ ਬੈਠ ਪਾਤਾ ਪਾਣੀ
ਹਾਂ, ਪਾਣੀ ਪਾਇਆ।
ਲੈ ਭਾਈ, ਲੈ ਲੈ।
ਬਸ।
ਹਲੋ।
ਮੈਂ ਵੀ ਚਾਹ ਵੈਰੀ ਗੁੱਡ, ਚਾਹ ਵੀ ਥੋੜੀ ਥੋੜੀ ਵੈਰੀ ਗੁੱਡ।
ਸਾਨੂੰ ਤੇ ਬਹੁਤ ਬਾਟੀਆਂ ਭਰਤੀਆਂ।
ਆ ਜਾਓ ਭਾਈ, ਛੱਡ ਦੋ ਕੁੜੀ ਨੂੰ, ਲਾੜਾ ਤਾਂ ਬੈਠ ਗਿਆ ਗੱਡੀ 'ਚ। ਆ ਜਾਓ, ਆ ਜਾਓ ਹੁਣ। ਹੂੰ ਆ ਜਾਓ ਭਾਈ ਹੁਣ ਆ ਜਾ। ਮੈਂ ਕਿਹਾ ਲਾੜਾ ਤਾਂ ਕੱਦਾ ਬੈਠਾ ਗੱਡੀ 'ਚ।
ਨਹੀਂ
ਬੈਠ ਗਏ ਤੁਸੀਂ?
ਹਾਂ,
ਨਹੀਂ, ਉਹ ਠੰਡ ਚ ਨਹੀਂ ਨਿਕਲਦੀ ਇੰਨੀ। ਹਾਂਜੀ ਹਾਂ।
Bye bye.
ਸਮਾਨ ਰੱਖ ਲਿਆ ਆਪਣਾ?
ਹਾਂਜੀ, ਰੱਖ ਲਿਆ ਮੈਂ ਕਿਹਾ।
ਠੀਕ। ਹਾਂ ਹਾਂ। ਸਾਰੇ ਬੰਦੇ ਆਪਣੇ ਘਰ ਆ ਗਏ ਤੇ ਉਲਟਾ ਕੰਮ ਹੋਇਆ ਵੈਸੇ।
ਹਾਂਜੀ।
ਸਰਾਣਾ ਨਾ ਸੰਧਾਰਾ ਦੇਣ ਜਾਂਦੇ ਹੁੰਦੇ ਆ ਕਿ ਲੈਣ ਜਾਂਦੇ ਹੁੰਦੇ ਆ?
ਨਹੀਂ, ਆਪਾਂ ਨੇ ਕਿਹਾ ਤਾਂ ਵੀ ਕਰਾਲੀ ਨਾ, ਕਰਾਲੀ ਦੇ ਕੋਲ ਜਾਣਾ ਏ। ਫਿਰ ਤਨਜੀਤ ਕਹਿੰਦਾ ਚੱਲ ਮੈਂ ਮੋਟਰਸਾਈਕਲ ਤੇ ਠੰਡ 'ਚ ਕਿਉਂ ਆਉਂਗਾ ਜਾਂਦੇ ਜਾਂਦੇ।
ਉਹ ਮੈਂ ਵੀ ਭਾਈ ਮੈਂ ਵੀ ਕਹਿ ਤਾ, ਮੈਂ ਚੱਲ ਅਸੀਂ ਗੱਡੀ 'ਚ ਆਉਣਾ। ਉਹਨਾਂ ਨੇ ਅੱਜ ਆਉਣਾ ਤਾਂ ਮੇਰੇ ਸਾਲੇ ਸਾਹਿਬ ਨੇ ਅੱਜ ਸੰਧਾਰਾ ਦੇਣ ਆਉਣਾ ਸੀ, ਲੋਹੜੀ ਦੇਣ ਆਉਣਾ ਸੀ, ਸੰਧਾਰਾ ਨਹੀਂ ਲੋਹੜੀ ਦੇਣ ਆਉਣੀ, ਲੋਹੜੀ ਦਾ ਸੰਧਾਰਾ ਦੇਣ ਆਉਣਾ ਸੀ।
ਲੋਹੜੀ ਦਾ ਸੰਧਾਰਾ।
ਮੈਂ ਕਿਹਾ ਤੁਸੀਂ ਘਰੇ ਰਹੋ, ਅਸੀਂ ਆਪੇ ਲੋਹੜੀ ਲੈਣ ਆ ਜਾਂਦੇ ਹਾਂ।
ਹਾਂ, ਤੇ ਫਿਰ
ਠੀਕ ਹੈ, ਤੇ ਅਸੀਂ ਭਰਾ ਗਏ, ਚਾਹ ਪੀਤੀ ਤੇ ਸੰਧਾ ਕਿਆ ਆਇਆ ਹੋਰ।
ਬਿਸਕੁਟਾਂ ਦਾ ਪੀਪਾ, ਉਹ ਅਮ, ਸੰਤਰੇ ਵਗੈਰਾ ਦੇਖ ਲਓ।
ਅੱਛਾ, ਦਿਖਾ ਤਾਂ ਬਿਸਕੁਟ ਕਿਹੜੇ ਆਏ, ਲਿਆ ਤਾਂ ਚਾਹ ਦੇ ਨਾਲ ਪੀ ਖਾ ਕੇ ਦੇਖੀਏ। ਲੋਹੜੀ ਵੇ ਲੋਹੜੀ, ਦਿਖਾਓ ਕਿੱਧਰ ਆਏ ਆ? ਇਹ ਬਣਾਏ ਆ ਕਿ ਮੁੱਲ ਦੇ ਆ?
ਨਹੀਂ ਨਹੀਂ, ਬਣਵਾਏ ਆ, ਬਣਵਾ ਕੇ ਲਿਆਂਦੇ ਆ।
ਅੱਛਾ, ਸੰਗਤਰੇ ਨਾਲ ਸੰਗਤ ਇਹ ਕੌਣ?
ਲੈ ਆ ਨਾਲ ਸੰਤਰੇ ਆ ਠੰਡੇ ਹੋਣ ਨੂੰ, ਇਹ ਨਾਲ ਨਹਾਉਣ ਨੂੰ ਟਿੱਕੀਆਂ ਵੀ ਆ।
ਅੱਛਾ ਠੀਕ ਹੈ, ਚੱਲ ਫਿਰ ਹੁਣ ਕਿਆ ਖਾਈਏ? ਪੋਰ ਇੰਨੀ ਮਾਂ ਖਾਧੀ ਖਾਈਏ, ਪੋਰ ਇੰਨੀ ਮਾਂ ਖਾਈਏ।
ਹਾਂਜੀ,
ਪਹਿਲਾਂ ਮੈਂ ਖਾ ਲਈ ਵੈਸੇ ਤੇ ਝੱਟ ਲਾ ਲਈ।
ਇਹ ਇਹਨਾਂ ਨੂੰ ਨਾ ਹਵਾ ਨਾ ਲੱਗੇ ਬਿਸਕੁਟਾਂ ਨੂੰ, ਨਹੀਂ ਖਰਾਬ ਹੋ ਜੂਗੇ।
ਹੂੰ। ਪਹਿਲਾਂ ਮੈਂ ਖਾ ਲਈ ਵੈਸੇ, ਹੁਣ ਥੋੜ੍ਹੀ ਜਿਹੀ ਫੇਰ ਖਾ ਲੈਂਦੇ ਆ। ਹੁਣ ਦੁਪਹਿਰ ਨਹੀਂ ਖਾ ਲੈਂਦੇ ਨਾ, ਪੋਰ ਇੰਨੀ ਦੁਪਹਿਰ ਖਾਧੀ।
ਹਾਂਜੀ, ਜਿੱਕਣਾ ਮਰਜ਼ੀ ਬਣਾਈ ਜਾਓ।
ਅਸੀਂ ਜਿੱਥੇ ਵੈਦਰ ਮੱਥਾ ਟੇਕਣ ਗਏ ਤੇ ਨਾ, ਉੱਥੇ ਅਸੀਂ ਚੱਪਲਾਂ ਪਾ ਕੇ ਚਲੀ ਗਏ। ਮੈਂ ਕਿਹੜਾ ਬੂਟ ਖੋਲੂਗਾ ਪਾਊਗਾ, ਪਰ ਹੁਣ ਜਿੱਦਣ ਦਾ ਮੈਂ ਇੱਥੇ ਨਿਊਜ਼ੀਲੈਂਡ ਤੋਂ ਆਇਆ ਉੱਦਣ ਦੇ ਮੈਂ ਜਰਾਬਾਂ ਨਹੀਂ ਤੇ ਖੋਲ੍ਹੀਆਂ। ਮੈਨੂੰ ਪਤਾ ਹੀ ਪੈਰਾਂ ਦਾ ਸੁੰਨ ਬਹੁਤ ਚੜ੍ਹਦਾ। ਹੁਣ ਵੀ ਪੈਰ ਸੁੰਨ ਹੋ ਕੇ ਦੁਬਾਰਾ ਜਰਾਬਾਂ ਪਾਉਣ ਲੱਗਿਆ, ਢੱਕ ਕੇ ਰੱਖੀਏ ਪੈਰ ਤੇ ਸੁੰਨ ਹੁੰਦੇ ਜਾਂਦੇ ਆ। ਤੁਸੀਂ ਪੋਰ ਨਹੀਂ ਮਾਂ ਖਾਧੀ ਤਾਂ ਖਾਣ ਲੱਗੇ, ਮੈਂ ਤਾਂ ਖਾ ਲਈ।
ਹਾਂਜੀ, ਮੈਂ ਖਾ ਲਈ।
ਲਓ ਜੀ, ਪੋਰ ਇੰਨੀ ਮਾਂ ਖਾਧੀ, ਖਾਓ ਫਿਰ। ਉਹ ਬੱਲੇ ਉਹ ਤੇਰੇ ਰੱਬਾ ਰੰਗ, ਧੁੱਪਾਂ ਕੱਢਦੇ ਫਿਰ। ਮੈਂ ਤਾਂ ਅੰਦਰ ਆ ਕੇ ਪੈ ਗਿਆ ਵੀ ਠੰਡ ਬਹੁਤ ਆ ਬਾਹਰ, ਤੇ ਹੁਣ ਧੁੱਪਾਂ ਦਾ ਲੁੱਥਾ ਲੈਂਦੇ ਆ, ਬੈਠਦੇ ਆ ਮੰਜੇ ਦੇ ਉੱਪਰ। ਜਦੋਂ ਇੰਨੀ ਠੰਡ ਦੇ ਬਾਅਦ ਏਦਾਂ ਮਿੱਠਾ ਮਿੱਠਾ ਸੂਰਜ ਚੜ੍ਹਦਾ ਨਾ। ਕਿੱਥੇ ਗਿਆ? ਹਮ, ਆਹ ਦੇਖੋ ਸੂਰਜ ਚੜ੍ਹ ਗਿਆ, ਬੱਦਲਾਂ ਦੇ ਵਿੱਚ ਫਿਰ ਵੀ ਜਾ ਰਿਹਾ।
ਚੜਿਆ ਜਿੱਦਣ ਦੇ ਬਾਹਰ ਤੇ ਆਏ ਅੱਜ ਦੇਖਿਆ।
ਅੱਜ ਦੇਖਿਆ ਉਦੋਂ ਦਾ ਪੂਰਾ ਤੇਜ਼ ਸੂਰਜ ਜਿੱਦਣ ਦੇ ਬਾਹਰ ਦੇ ਆਏ ਆ। ਹੂੰ ਸਵੇਰੇ ਇੰਨੀ ਧੁੰਦ ਵਿੱਚ ਮਿੱਟੀ ਦੀ ਨਾ, ਉਹਦੇ ਵਿੱਚ ਜਿਹੜੀ ਧੁੱਪਾਂ ਧੁੰਦ ਦੇਖ ਲੈ ਕਿੰਨੀ ਮਿੱਟੀ ਉਹਦੇ ਵਿੱਚ ਆਹ ਤੇ ਕਿੰਨੇ ਦਾਗ ਪੈ ਗਏ ਆ ਇੰਨੀ ਮਿੱਟੀ ਧੁੰਦ ਵਿੱਚ, ਧੁੰਦ ਵੀ ਸਾਫ਼ ਨਹੀਂ ਤੀ ਹੈਗੀ। ਪੂਰਾ ਇੱਕ ਘੰਟਾ ਧੁੱਪਾਂ ਦਾ ਲੁੱਥਾ ਲੱਤਾ, ਕੱਪੜੇ ਖੋਲ੍ਹਤੇ ਤੇ ਮੈਂ ਸਾਰੇ, ਤੇ ਆਪਣੇ ਇਕੱਲੇ ਉਹਦੇ ਵਿੱਚ ਬੈਠਾ ਤਾ ਟੌਰ ਨਾਲ। ਫਿਰ ਕਹਿੰਦੇ ਇਹ ਬੈਠੇ ਇੱਧਰ ਆ ਬੈਠੇ ਆ, ਉਹ ਮੈਂ ਉੱਧਰ ਪਿਆ। ਫਿਰ ਮੈਂ ਕਿਹਾ ਮੈਂ ਗੋਰਿਆਂ ਵਾਲਾ ਹਿਸਾਬ ਤਾਂ ਮੇਰਾ, ਜਦੋਂ ਗੋਰੇ ਸਮੁੰਦਰ ਕੰਢੇ ਜਾ ਕੇ ਵਿਟਾਮਿਨ ਡੀ ਲੈਂਦੇ ਹੁੰਦੇ, ਫਿਰ ਫਿਰ ਧੁੱਪਾਂ 'ਚ ਬੈਠਣ ਦਾ ਫਾਇਦਾ ਕਿਆ? ਜਿਹੜੇ ਇਹਨਾਂ ਦਾ ਜੋ ਇੰਨੇ ਦਿਨ ਤੁਹਾਨੂੰ ਵਿਟਾਮਿਨ ਡੀ ਨਹੀਂ ਮਿਲਿਆ ਹੈਗਾ, ਸਮਝ ਗਏ ਨਾ ਮੈਡਮ?
ਹਾਂਜੀ।
ਹਾਂ,
ਪੰਦਰਾਂ ਦਿਨਾਂ ਬਾਅਦ ਧੁੱਪ ਨਿਕਲੀ।
ਵਿਟਾਮਿਨ ਡੀ ਲੈਣਾ ਫਿਰ ਇੱਦਾਂ ਫਾਇਦਾ ਹੁੰਦਾ, ਬਾਡੀ ਨੂੰ ਲੱਗੇ ਸੂਰਜ ਫਿਰ ਫਾਇਦਾ। ਤੇ ਹੁਣ
ਇਹ ਮੰਤਰੀ ਕੋਲ ਕਦੇ ਖੜਾ ਹੈ?
ਕਿਹੜਾ?
ਬੰਬੇ ਮੰਤਰੀ ਨਹੀਂ ਮੰਗਤਾ।
ਅੱਛਾ, ਮੰਗਤੇ ਕੋਲ ਨਹੀਂ ਖੜਾ ਹੈਗਾ। ਮੈਂ ਦਿਖਾਵਾਂ ਹੁਣ ਉੱਥੇ ਇੱਕ ਇੱਕ ਫੋਟੋ ਆਈ ਦੀ ਬੰਬੇ ਵਾਲੇ ਮੇਰੇ ਯਾਰ ਦੋਸਤ ਦੀ, ਉਹ ਕਿਸੇ ਬਾਬੇ ਕੋਲ ਖੜਾ, ਮਾਂਤਰੀ ਕੋਲ ਨਹੀਂ ਖੜਾ, ਬਾਬੇ ਕੋਲ ਖੜਾ ਉਹ ਕਿਸੇ। ਆ ਮਜ਼ਾ ਆ ਗਿਆ ਵੇ ਧੁੱਪਾਂ 'ਚ ਅੱਜ ਇੰਨੇ ਦਿਨਾਂ ਬਾਅਦ ਤੋਂ। ਮੈਂ ਵੀ ਇੱਕ ਬੋਲਟ ਦਾ ਗੇੜਾ ਲਾ ਲਵਾਂ ਫਿਰ, ਅੱਜ ਮੌਸਮ ਖੁੱਲ੍ਹਿਆ। ਚਲ ਇਹਦੇ ਤੇ ਵੀ ਲੱਗਣੇ ਵਾਲਾ ਇਹਨੂੰ ਥੋੜ੍ਹਾ ਜਿਹਾ ਵੀ ਜਾਮ ਹੋਇਆ ਪਿਆ, ਇਹਨੂੰ ਵੀ ਜਰ ਪੈ ਗਈ ਆ। ਓਰੀਜਨਲ ਓਰੀਜਨਲ ਹੁੰਦਾ, ਦੂਜਾ ਪਾਇਆ ਹੋਇਆ ਇਹ ਜਿਹੜਾ ਓਰੀਜਨਲ ਮੈਂ ਨੇ ਖੋਲ੍ਹਤਾ ਤਾ। ਠੰਡ ਬਹੁਤ ਲੱਗੀ ਬਾਹਰ। ਤੇ ਇੱਕ ਮੈਂ ਪ੍ਰੋਡਕਟ ਮੰਗਾਇਆ ਹੋਇਆ ਤਾਂ ਦਿਖਾਉਂਦਾ ਤੁਹਾਨੂੰ। ਇਹ ਹੁਣ ਕਿੱਧਰ ਇੱਧਰ ਹੀ ਖੁੱਲੂ। ਲਓ ਜੀ, Solar Panel ਵਾਲਾ ਅੱਜ ਧੁੱਪਾਂ ਚੜ੍ਹੀ ਦੀ, ਅੱਜੇ ਚੱਲਣਾ ਤਾਂ ਇਹ ਦੇਖਦੇ ਚਲਾ ਗਿਆ। ਹੁਣ ਧੁੱਪਾਂ ਘੱਟ ਗਈ, ਦੇਖਦੇ ਫਿਰ ਵੀ ਟਰਾਈ ਕਰਕੇ ਦੇਖਦੇ ਹਾਂ। ਇੱਦਾਂ ਇਹਨੂੰ ਪਾਣੀ 'ਚ ਛੱਡ ਦੇਣਾ ਹੈ, ਠੀਕ ਹੈ। ਇਹਨੂੰ ਧੁੱਪਾਂ ਲੱਗਣੀ ਚਾਹੀਦੀ ਹੁਣ। ਉਹ ਬਾਹਰ ਪਾਸੇ ਦੇਖੀਏ, ਬਾਹਰ ਲੈ ਕੇ ਚੱਲੋ, ਉੱਧਰ ਦੇਖਦੇ। ਧੁੱਪਾਂ ਨਹੀਂ ਸਾਨੂੰ ਮਿਲਦੀ ਕਿਧਰੇ ਪਾਸੇ ਵੀ। ਕੱਲ੍ਹ ਪਰ ਜਾ ਪਿਆ ਕੰਮ ਉਹ ਉੱਥੇ ਫਿਰ ਵੀ ਕਰਤਾ ਇੱਕ ਉੱਥੇ ਨੂੰ ਲਿਆ ਤਾਂ ਫਿਰ ਦੇਖੀ ਮਾੜਾ ਜਿਹਾ ਟਰਾਈ ਜਿਹੀ ਕਰਕੇ ਫਿਰ ਵੀ ਉਹ ਜਿੱਥੇ ਸਾਹਮਣੇ ਆ ਇੱਦਾਂ ਜਿਹਾ ਕਰਕੇ ਦੇਖਦੇ ਆ। ਇੱਥੇ ਲਿਆ ਜਿੱਥੇ ਆ ਨਿਕਲਦੀ ਨਾ, ਥੋੜ੍ਹੀ ਜਿਹੀ ਪਈ ਇੱਥੇ ਆ, ਥੋੜ੍ਹੀ ਜਿਹੀ ਰਹਿੰਦੀ ਆ। ਹਾਂ, ਇੱਥੇ ਜਿਹਾ ਕੱਲ੍ਹ ਦੇਖਾਂਗਾ ਮੈਂ, ਰਹਿਣ ਦੇ ਹੁਣ।
ਕੀ ਹੋ ਰਿਹਾ?
ਇਹ ਫੁਆਰਾ।
ਕੀ ਕਰਨੇ ਦਾ?
ਹੈਂ?
ਕੀ ਕਰਨੇ ਦਾ?
ਠੰਡੀ ਹਵਾ ਮਾਰਨਾ।
ਠੰਡੀ ਹਵਾ ਮਾਰਦਾ ਇਹ।
ਗਰਮ ਹਵਾ ਮਾਰਦਾ ਇਹ।
ਇਹਦੇ ਵਿੱਚ ਨਾ ਉਹ Solar Panel ਵਾਲਾ, ਇਹਦੇ ਵਿੱਚ ਰੱਖ ਦਿੰਦੇ ਆ, ਉਹ ਐਂ ਲੱਗਦਾ ਜਿੱਦਾਂ ਥੱਲੇ ਤੇ ਪਾਈਪ ਪਾ ਕੇ ਚਲਾਇਆ ਹੁੰਦਾ, ਬਹੁਤ ਸੋਹਣਾ ਪਾਣੀ ਗਿਰੀ ਜਾਂਦਾ ਇਹ। ਉੱਥੇ ਦੇਖਿਆ ਤਾਂ ਮੈਂ ਇਹ ਨਿਊਜ਼ੀਲੈਂਡ, ਫਿਰ ਮੈਂ ਔਨਲਾਈਨ ਆਰਡਰ ਕਰਿਆ ਤਾ ਇਹ।
ਫਿਰ ਪਾਣੀ ਤਾਂ ਉਹ ਕਰਦਾ ਨਹੀਂ ਇਹ।
ਉਹ ਪਾਣੀ ਨੂੰ ਖਿੱਚ ਸੱਕ ਕਰੂਗਾ ਨਾ ਹੁਣ।
ਇਹ ਨਿਊਜ਼ੀਲੈਂਡ ਔਰ ਇੰਡੀਆ ਦਾ ਫਰਕ ਹੈ।
ਇੱਥੇ ਵੀ ਚੱਲੂਗਾ, ਚਲਾ ਕੇ ਦਿਖਾਵਾਂਗਾ। ਹੁਣ ਕੱਲ੍ਹ ਨੂੰ ਬਹੁਤ ਜ਼ਿਆਦਾ ਧੁੰਦ ਪੈਣੀ ਆ। ਲੋਈ ਲੈ ਗਿਆ ਤਾਂ ਮੈਂ ਨਾਲ, ਲੋਈ ਨੇ ਬਚਾ ਲਿਆ। ਸਾਥੀ ਠੰਡ ਬੜੀ, ਗਰਾਊਂਡ 'ਚ ਖੇਲੇ ਮੇਲੇ, ਥੋੜ੍ਹੀ ਜਿਹੀ ਗਰਮੀ ਜਿਹੀ ਵੀ ਆਈ ਇੱਕ ਵਾਰੀ। ਉੱਥੇ ਖੜ੍ਹਦੇ ਖੜ੍ਹਦੇ ਗੱਲਾਂ ਬਾਤਾਂ ਮਾਰਦੇ ਰਹੇ। ਤੇ ਭਾਈ ਬਚਾਓ ਕਰੋ। ਆਪਣੇ ਦਾ ਸਟਾਈਲ ਬਦਲਿਆ, ਵਧੀਆ ਲੱਗਦਾ। ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਫਿਰ ਕਿਸੇ ਅਗਲੇ ਵੀਡੀਓ ਦੇ ਵਿੱਚ।